ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸ਼ਹੀਦ RAMROUNI channel ਤੇ। ਆਪਾਂ ਵਿਹਲੇ ਬੰਦੇ ਵੀਡੀਓ ਵੂਡੀਓ ਇਦਾਂ ਹੀ ਆਪਾਂ ਬਣਾਉਂਦੇ ਜੀ। ਤੇ ਹੁਣ ਆਪਾਂ ਹਵੇਲੀ 'ਚ ਤੁਹਾਨੂੰ ਵਿਖਾਉਂਦੇ ਹਾਂ ਆਪਣੀ ਬਾਗਬਾਨੀ ਵੀ ਆਪਾਂ ਕੀ ਕੀ ਲਾਇਆ ਵਾ। ਪਹਿਲਾਂ ਤੇ ਆਪਾਂ ਨੂੰ ਸਾਹਮਣੇ ਆ ਗਿਆ ਦੂਜਾ ਬੋਤਲ ਬੁਰਸ਼ ਕਹਿ ਦਿੰਦੇ ਜਿਹਨੂੰ। ਆਵੇ ਓਏ, ਫੁੱਲ ਖਿੜ ਗਿਆ ਕਿੱਡਾ ਸੋਹਣਾ। ਠੀਕ ਹੈ ਜੀ। ਤੇ ਫਿਰ ਆਪਾਂ ਇਹ ਲਾਇਆ ਜੇ ਸੰਤਰਿਆਂ ਦਾ ਬੂਟਾ। ਇੱਕ ਸੰਤਰਿਆਂ ਦਾ ਆਪਣਾ ਇੱਥੋਂ ਸੁੱਕ ਗਿਆ। ਫਿਰ ਆਹ ਬੂਟਾ ਹੈਗਾ ਜੀ ਆਪਣਾ ਆਲੂ ਬੁਖਾਰਿਆਂ ਦਾ। ਇਹਨੂੰ ਫਲ ਮੇਰੇ ਖਿਆਲ ਦੇ ਨਾਲ ਪਹਿਲੀ ਵਾਰੀ ਲੱਗਣਾ ਸੀ। ਹਾਂ, ਨਹੀਂ, ਆਲੂ ਬੁਖਾਰੇ ਮੈਨੂੰ ਜਦ ਇਹ ਵੀ ਆੜੂ ਦਾ ਹੀ ਆ, ਆੜੂ ਦਾ ਬੂਟਾ। ਤੇ ਆਹ ਆਪਣਾ ਦੇਸੀ ਆੜੂ ਦਾ ਬੂਟਾ, ਇਹਨੂੰ ਵੀ ਆੜੂ ਲੱਗ ਗਏ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਪਿਛਲੀ ਵਾਰੀ ਇਹ ਡਿੱਗ ਪਿਆ ਸੀ ਰੁੱਖ ਸਾਰਾ ਤੇ ਆਪਾਂ ਇਹਨੂੰ ਰੱਸੀ ਰੁੱਸੀ ਪਾ ਕੇ ਬੰਨਿਆ ਵਾ। ਤੇ ਆਹ ਬੂਟਾ ਉੱਗਿਆ ਲੂਚਿਆਂ ਦਾ, ਜੋ ਕਿ ਇਹਦਾ ਪੁੱਤਰ ਆ। ਤੇ ਇਹਨੂੰ ਤੇ ਨਹੀਂ ਲੱਗੇ ਲੂਚੇ ਐਰਕੀ, ਇਹਨੇ ਦੇਣਾ ਸੀ ਦੂਜਾ ਫਲ ਲੂਚੇ ਨੇ। ਸੋ ਲੂਚੇ ਇਹਨੂੰ ਲੱਗ ਗਏ ਨੇ ਮੇਰੇ ਖਿਆਲ ਦੇ ਨਾਲ, ਪਰ ਦਿਸ ਨਹੀਂ ਰਹੇ। ਓਹੋ, ਸਪੀਡੀ ਕਮ ਸਪੀਡੀ। ਲੂਚੇ ਲੱਗਣੇ ਚਾਹੀਦੇ ਪਰ ਲੱਗੇ ਕਿਉਂ ਨਹੀਂ ਅਜੇ? ਹਾਂ, ਲੱਗ ਗਏ ਜੀ। ਆਹ ਵੇਖੋ ਜੀ, ਲੂਚੇ ਲੱਗ ਗਏ ਆ। ਲੂਚਾ ਆਲੂ ਬੁਖਾਰੇ ਵਰਗਾ ਹੀ ਹੁੰਦਾ ਵਾ ਐਡਾ, ਬਸ ਆਲੂ ਬੁਖਾਰਾ ਵੱਡਾ ਤੇ ਇਹ ਥੋੜਾ ਨਿੱਕਾ। ਤੇ ਆਹ ਆੜੂ ਦਾ ਬੂਟਾ ਸੁੱਕ ਗਿਆ ਆਪਣਾ। ਇਹ ਸੁੱਕਾ ਵਾ ਮੇਰੀ ਗਲਤੀ ਦੇ ਨਾਲ, ਇਹਨੂੰ ਮੈਂ ਛਾਂਗ ਜ਼ਿਆਦਾ ਬੈਠਾ ਉਤੋਂ। ਆਹ ਅਮਰੂਦ ਦਾ ਬੂਟਾ ਜੀ ਲੱਗਾ ਆਪਣੇ, ਐਰਕੀ ਕਲੀ ਕੁਲੀ ਪਾਈ ਆ ਵੀ ਕਾਣੇ ਨਾ ਪੈਣ। ਯਹਾਂ ਪਰ ਆਪਾਂ ਲਾਤਾ ਜੀ ਕੇਲੇ ਦਾ ਬੂਟਾ। ਹਾਂ, ਬਥੇਰਾ ਵਿਹਲਾ ਹੈ। ਆਹ ਲੱਗਾ ਜੀ ਆਪਣਾ ਚੀਕੂ ਦਾ ਬੂਟਾ, ਠੀਕ ਹੈ ਜੀ। ਤੇ ਆਹ ਲੱਗਾ ਜੀ ਅਮਰੂਦ ਦਾ ਬੂਟਾ। ਆਹ ਪੁਰਾਣਾ ਹੀ ਅਮਰੂਦ ਚਿੰਬੜਿਆ ਨੂੰ। ਇਹ ਬੂਟਾ ਨਿੱਕਾ ਜਿਹਾ ਪਰ ਇਹਨੂੰ ਅਮਰੂਦ ਵੱਡਾ ਲੱਗਦਾ, ਠੀਕ ਹੈ ਜੀ। ਤੇ ਇੱਕ ਹੋਰ ਵੈਰਾਈਟੀ ਲਾਈ, ਉਹ ਵੀ ਤੁਹਾਨੂੰ ਦਿਖਾਉਣੇ। ਇੱਥੋਂ ਆਪਣਾ ਇੱਕ ਬੂਟਾ ਸੁੱਕ ਗਿਆ, ਉਹ ਹੈਗਾ ਸੀ ਲਗਾਠਾਂ ਦਾ। ਲਗਾਠ ਫਲ ਬੜਾ ਟੇਸਟੀ ਹੁੰਦਾ। ਤੇ ਆਹ ਬੂਟਾ ਹੈਗਾ ਜੀ ਆਪਣਾ ਅੰਜੀਰ ਦਾ, ਇਹਨੂੰ ਦੂਜਾ ਫਲ ਲੱਗ ਚੁੱਕਿਆ। ਬੂਟਾ ਹੈਗਾ ਇਹ ਤਿੰਨਾਂ ਸਾਲਾਂ ਦਾ।
ਤੇ ਫੇਰ ਆਪਣਾ ਅੱਗੇ ਆ ਗਿਆ ਸੰਤਰਿਆਂ ਦਾ ਬੂਟਾ, ਨਹੀਂ ਇਹ ਮਸੰਮੀ ਦਾ। ਤੇ ਆ ਵੀ ਆਪਣਾ ਆੜੂ ਦਾ ਬੂਟਾ ਵਾ, ਗੁਰੂ ਦੀ ਕਿਰਪਾ ਨਾਲ ਇਹਨੂੰ ਆੜੂ ਲੱਗ ਗਿਆ। ਇਹ ਆੜੂ ਲੱਗਦਾ ਵੱਡਾ ਗੋਲ ਆੜੂ ਜਿਹਨੂੰ ਕਹਿ ਦਿੰਦੇ ਆ ਨਾ ਦੁਕਾਨਾਂ ਤੋਂ ਜਿਹੜੇ ਮਿਲਦੇ ਗੋਲ ਵੱਡੇ ਵੱਡੇ ਜਿਹੇ, ਉਹ ਲੱਗਦੇ ਆੜੂ। ਹੁਣ ਤੇਲਾ ਪੈਂਦਾ, ਇਹਨੂੰ ਆਪਾਂ ਸਪਰੇਅ ਮਾਰਾਂਗੇ ਅੱਜ। ਤੇ ਆਹ ਆਪਣਾ ਦੂਜਾ ਕੀ ਨਾਂ ਲਈਦਾ ਓਏ, ਚਾਰ ਜਿਹਦਾ ਪਾਈਦਾ ਗਲਗਲਾਂ ਦਾ। ਆਹ ਆਪਣਾ ਅੰਬ ਦਾ ਬੂਟਾ, ਇਹਨੂੰ ਪਿਛਲੇ ਵਾਰੀ ਤੇਰਾਂ ਅੰਬ ਲੱਗੇ ਸੀ ਤੇ ਐਰਕੀ ਵਾਹਿਗੁਰੂ ਦੀ ਕਿਰਪਾ ਨਾਲ ਬਥੇਰੇ ਲੱਗ ਜਾਣੇ ਹੋਰ। ਇੱਕ ਆਪਣਾ ਉਹ ਬੂਟਾ ਸੁੱਕ ਗਿਆ, ਇੱਕ ਆਪਣਾ ਇੱਥੋਂ ਸੁੱਕ ਗਿਆ ਬੂਟਾ ਮਸੰਮੀਆਂ ਦਾ, ਬਹੁਤ ਫਲ ਲੱਗਾ ਸੀ ਉਹਨੂੰ। ਤੇ ਆ ਵੀ ਆਪਾਂ ਲਾਇਆ ਅਮਰੂਦ ਦਾ ਬੂਟਾ, ਹੈਗਾ ਵਾ ਹੈਗਾ ਵਾ ਪਤਾ ਨਹੀਂ ਕੀ ਆਂਦਾ ਸੀ ਮਾਲੀ, ਕੋਹੇ ਨੂਰੀ ਅਮਰੂਦ ਕਿ ਕਿਹੜਾ, ਵੇਖਣ ਨੂੰ ਦੇਸੀ ਜਾਪਦਾ ਪਰ ਇਹ। ਠੀਕ ਹੈ ਜੀ। ਤੇ ਆਹ ਬੂਟਾ ਲੱਗਾ ਜੀ ਆਪਣਾ ਗ੍ਰੀਨ ਐਪਲ ਦਾ, ਇਹਨੂੰ ਐਪਲ ਉਪਲ ਤੇ ਨਹੀਂ ਲੱਗੇ, ਚਲੋ ਇਹ ਆਪਾਂ ਸ਼ੌਂਕ ਨਾਲ ਲਾਇਆ, ਲੱਗ ਜਾਣੇ ਲੱਗ ਜਾਣਗੇ, ਨਹੀਂ ਤਾਂ ਨਾ ਸਹੀ। ਤੇ ਆਹ ਬੂਟਾ ਆਪਣਾ ਮੈਨੂੰ ਲੱਗਦਾ ਵੀ ਸੁੱਕ ਚੁੱਕਿਆ ਵਾ। ਇਹ ਬੂਟਾ ਹੈਗਾ ਸੀ ਫਾਲਸੇ ਦਾ, ਪਤਾ ਨਹੀਂ ਇਹ ਸੁੱਕ ਕਿਉਂ ਗਿਆ ਵਾ ਜਾਂ ਕੀ ਕਾਰਨ ਬਣਿਆ, ਸਿਉਂਕ ਪੈ ਗਈ ਜਾਂ ਥੱਲੇ। ਇਹ ਸੀ ਫਾਲਸੇ ਦਾ, ਇਹਨੇ ਦੋ ਫਲ ਆਪਾਂ ਨੂੰ ਦਿੱਤੇ ਆ ਬੜੇ ਘੈਂਟ, ਪਰ ਇਹ ਹੁਣ ਸੁੱਕ ਗਿਆ। ਤੇ ਆ ਵੀ ਆਪਣਾ ਦੇਸੀ ਅਮਰੂਦ ਆ। ਤੇ ਆਹ ਬੂਟਾ ਹੈਗਾ ਜੀ ਆਪਣਾ ਚੈਰੀ ਦਾ, ਜਿਹੜੀ ਤੁਸੀਂ ਵਿਆਹਾਂ 'ਚ ਖਾਂਦੇ ਜੇ ਚੈਰੀ, ਫਰੂਟ ਚਾਟ ਦੇ ਵਿੱਚ ਤੁੰਨ ਪਤੁੰਨ ਕਰਦੇ ਜੋ। ਤੇ ਆਹ ਲੰਮਾ ਬੂਟਾ ਤੁਸੀਂ ਜਾਣਦੇ ਜੀ, ਇਹ ਹੈਗਾ ਜੀ ਆਪਣਾ ਨਾਖਾਂ ਦਾ। ਤੇ ਇੱਕ ਆਪਣਾ ਗੱਬੂ ਗੋਸ਼ੇ ਦਾ ਵੀ ਸੁੱਕ ਗਿਆ, ਉਹ ਆਪਾਂ ਉਹ ਉੱਥੇ ਲਾਇਆ ਪਰੇ। ਠੀਕ ਹੈ ਜੀ। ਤੇ ਹੁਣ ਆਪਾਂ ਇੱਧਰੋਂ ਵੀ ਬੂਟੇ ਲਾ ਦੇਣੇ ਆ, ਗੰਦ ਬੜਾ ਜ਼ਿਆਦਾ ਪਿਆ। ਤੇ ਆਪਾਂ ਇੱਥੇ ਲਾਏ ਆ ਆੜੂ ਦੇ ਬੂਟੇ ਲਿਆਣ ਕੇ, ਇੱਕ ਬੂਟਾ ਆੜੂ ਦਾ ਆ ਵੀ ਸੁੱਕ ਗਿਆ, ਇੱਕ ਚੱਲ ਗਿਆ ਆਪਣਾ ਬੂਟਾ ਜਿਹੜਾ ਆੜੂ ਦਾ, ਦੋ ਚੱਲ, ਇੱਕ ਚੱਲ ਗਿਆ, ਇੱਕ ਆ ਵੀ ਚੱਲ ਪਿਆ, ਚੱਲ ਹੀ ਜਾਣਾ ਵੀ। ਇੱਕ ਇੱਥੋਂ ਵੀ ਸੁੱਕ ਗਿਆ। ਦਸ ਬੂਟੇ ਲਾਏ ਵੈਸੇ ਪਨੀਰੀ ਜੀ ਵਜੋਂ ਤੇ, ਪਰ ਦੋ ਹੀ ਚੱਲੇ, ਬਾਕੀ ਸਾਰੇ ਸੁੱਕ ਗਏ। ਸੋ ਚਲੋ, ਤੇ ਆਹ ਹੈਗੀ ਛਿਪਕਲੀ ਵੇਲ, ਜਿਹੜੀ ਕੰਧ ਨੂੰ ਐ ਚਿੰਬੜ ਜਾਂਦੀ ਆ, ਰੰਗ ਕਰਨ ਦੀ ਵੀ ਲੋੜ ਨਹੀਂ। ਇਹਦੀ ਤੁਹਾਨੂੰ ਮੈਂ ਪਕੜ ਵਿਖਾਉਣਾ ਬਾਹਰਲੇ ਪਾਸੇ ਜਾ ਕੇ ਵੀ ਇਹਦੀ ਪਕੜ ਕਿੰਨੀ ਕੁ ਆ, ਵਿੱਚ ਇਹਦੇ ਰੇਸ਼ੇ ਖੁੱਭ ਜਾਂਦੀ ਕੰਧ 'ਚ। ਹੋਰ ਭਾਊ ਕੀ ਹਾਲ ਈ? ਠੀਕ ਠਾਕ ਆ? ਚੱਲ ਠੀਕ ਠਾਕ ਚਾਹੀਦਾ। ਇਹ ਆਹ ਵੇਖ ਲਓ, ਇਹਦੇ ਰੇਸ਼ੇ ਐ ਪੂਰੇ ਵਿੱਚ ਪਕੜ ਮਾਰ ਲੈਂਦੇ ਆ, ਪੁੱਟੀ ਨਹੀਂ ਜਾਂਦੀ। ਪੱਤਾ ਟੁੱਟ ਗਿਆ ਪਰ ਆਪ ਨਹੀਂ ਨਿਕਲਦੀ ਛੇਤੀ ਕੀਤੇ ਇਹ। ਸੋ ਜਦੋਂ ਹੁਣ ਫਲ ਪੱਕੂਗਾ ਫਿਰ ਆਪਾਂ ਵੀਡੀਓ ਪਾਵਾਂਗੇ। ਸਪੀਡੀ ਚਲੀਏ।